ਮੈਂ 22 ਦੇ ਵਿੱਚ ਵੀ ਬਹੁਤ ਮਿਹਨਤ ਕੀਤੀ ਆ। ਜਿੰਨੀਆਂ ਵੀ ਹਲਕੇ ਦੇ ਪਿੰਡਾਂ ਦੀਆਂ ਟੀਮਾਂ ਨੇ, 90 ਦੇ ਲਗਭਗ ਮੇਰੇ ਹਲਕੇ ਦੇ ਪਿੰਡ ਨੇ, ਮੈਂ ਹਰ ਪਿੰਡ ਦੇ ਵਿੱਚ ਇੱਕ ਇੱਕ ਟੀਮ ਬਣਾਈ ਹੋਈ ਆ, ਬੂਥ ਕਮੇਟੀਆਂ ਦੀ ਟੀਮ ਬਣੀ ਹੋਈ ਆ ਜੀ ਸਾਡੀ, ਕਿਉਂਕਿ ਉਹਨਾਂ ਪਿੰਡਾਂ ਦੇ ਵਿੱਚ ਮੈਂ ਬਹੁਤ ਵੱਡੇ ਪੱਧਰ ਤੇ ਵਿਚਰਿਆ ਵਾਂ, ਬਾਰਡਰ ਬੈਲਟ ਤੋਂ ਲੈ ਕੇ ਤੇ ਸ਼ਹਿਰ ਦੇ ਵਿੱਚ ਵੱਡੇ ਪੱਧਰ ਤੇ ਵਿਚਰਿਆ ਵਾਂ। ਮੈਂ ਲੋਕਾਂ ਨੂੰ ਭਰੋਸਾ ਵੀ ਦਿਵਾਉਂਦਾ ਹਾਂ ਕਿ ਮੈਂ ਇਹਨਾਂ ਨੂੰ ਨਾਲ ਲੈ ਕੇ ਚੱਲਾਂਗਾ ਤੇ ਪਹਿਲੋਂ ਵੀ ਹਲਕੇ ਨੂੰ ਨਾਲ ਲੈ ਕੇ ਚੱਲਦਾ ਸਾਂ। ਬਾਕੀ ਜੋ ਪਾਰਟੀ ਦਾ ਫੈਸਲਾ ਸਿਰ ਮੱਥੇ ਹੋਏਗਾ। ਤਰਨਤਾਰਨ ਵਿਧਾਨ ਸਭਾ ਹਲਕਾ ਟੋਟਲ ਹੀ ਬਾਰਡਰ ਬੈਲਟ ਤੇ ਆ। ਮੈਂ ਵੀ ਬਾਰਡਰ ਬੈਲਟ ਦਾ ਹੀ ਜਨਮਿਆ ਵਾਂ। ਜਿੰਨੇ ਵੀ ਸਾਡੇ ਮੁੱਦੇ ਨੇ, ਜੇ ਉਹਨਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਮੁੱਦੇ ਜਿਹੜੇ ਬਾਰਡਰ ਬੈਲਟ ਤੇ ਜਿਹੜੇ ਸਾਡੇ ਕਿਸਾਨ ਭਰਾਵਾਂ ਦੇ ਨੇ, ਜਿਨ੍ਹਾਂ ਦੀ ਜ਼ਮੀਨ ਤਾਰੋਂ ਪਾਰ ਆ, ਜਿਹੜੇ ਜਾ ਨਹੀਂ ਸਕਦੇ, ਬਹੁਤ ਵੱਡਾ ਮੁੱਦਾ ਜਿਹੜਾ ਵਾ ਸਾਡੇ ਲਈ ਉਹ ਬਣਿਆ ਪਿਆ, ਤਾਂ ਕਿ ਸਾਡੇ ਕਿਸਾਨ ਜਿਹੜੇ ਉਧਰ ਆਪਣੀ ਆਰਾਮ ਨਾਲ ਜ਼ਮੀਨ ਤੇ ਖੇਤੀ ਕਰ ਸਕਣ, ਉਹਨਾਂ ਨੂੰ ਜਿਹੜੀ ਉਹ ਸਹੂਲਤ ਜਿਹੜੀ ਬਣਦੀ ਦੇਣੀ ਚਾਹੀਦੀ ਆ। ਸਾਡੀ ਜਿਹੜੀ ਸਿਟੀ ਆ ਤਰਨਤਾਰਨ ਸ਼ਹਿਰ, ਤਰਨਤਾਰਨ ਸ਼ਹਿਰ ਦੇ ਵਿੱਚ ਵੀ ਕਾਫੀ ਜਿਹੜੇ ਸਾਡੇ ਮੁੱਦੇ ਆ, ਜਿੱਦਾਂ ਜਿਹੜਾ ਰੋਹੀ ਆ, ਕਸੂਰ ਨਾਲਾ ਜਿਹੜਾ ਨਿਕਲ ਰਿਹਾ ਵਾ, ਉਹਨੂੰ ਮੈਂ ਚਾਹੁੰਦਾ ਕਿ ਉਹਨੂੰ ਪੁਰ ਕਰਕੇ, ਉਹਨੂੰ ਕਵਰ ਕਰਕੇ ਉਹਦੇ ਤੇ ਜਿਹੜਾ ਵਾ ਉਹ ਪਾਰਕਿੰਗ ਜਾਂ ਕੁਝ ਹੋਰ ਜਗ੍ਹਾ ਬਣਾ ਦੇਣੀ ਚਾਹੀਦੀ ਆ। ਹੋਰ ਵੀ ਬਹੁਤ ਸਾਰੇ ਮੁੱਦੇ ਆ, ਨਸ਼ੇ ਦਾ ਮੁੱਦੇ ਨੂੰ ਲੈ ਕੇ ਆਪਾਂ ਗੱਲ ਕਰ ਲਈਏ।
ਪ੍ਰੈਸ ਕਾਨਫਰੰਸ ਹੈ, ਕਿਸ ਸੰਬੰਧ ਚ ਕਰ ਰਹੇ ਹੋ?
ਅੱਜ ਮੈਂ ਤਾਂ ਸਭ ਤੋਂ ਪਹਿਲਾਂ ਗੱਲ ਇਹ ਕਰਦਾ ਕਿ ਸਾਡੇ ਹਲਕੇ ਦੇ ਐਮਐਲਏ ਸਰਦਾਰ ਕਸ਼ਮੀਰ ਸਿੰਘ ਸੋਹਲ, ਜੋ ਪਿਛਲੇ ਦਿਨੀਂ ਸਦੀਵੀ ਵਿਛੋੜਾ ਦੇ ਗਏ ਸੀ, ਉਹਨਾਂ ਦੀ ਅੰਤਮ ਅਰਦਾਸ ਦਾ ਜਿਹੜਾ ਅੱਜ ਭੋਗ ਪਿਆ ਹੈ, ਉਹ ਸਾਨੂੰ ਵੀ ਉਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਹੈ। ਸਾਡੇ ਸੀਨੀਅਰ ਨੇਤਾ ਜਿਹੜੇ ਨੇ, ਉਹ ਸਾਨੂੰ ਛੱਡ ਕੇ ਜਾਂ ਆਪਣੇ ਪਰਿਵਾਰ ਨੂੰ ਛੱਡ ਕੇ ਚਲੇ ਗਏ ਨੇ। ਸਾਡੇ ਇਲਾਕੇ ਨੂੰ ਤੇ ਸਾਡੇ ਸਮਾਜ ਨੂੰ ਉਹਨਾਂ ਦਾ ਬਹੁਤ ਵੱਡਾ ਦੁੱਖ ਆ। ਉਹ ਸਾਨੂੰ ਜਿਹੜਾ ਵਾ ਛੱਡ ਕੇ ਚਲੇ ਗਏ ਨੇ, ਇਸ ਚੀਜ਼ ਦਾ ਮੈਂ ਦੁੱਖ ਜ਼ਾਹਰ ਕਰਦਾ ਵਾਂ।
ਲਗਾਤਾਰ ਸੋਸ਼ਲ ਮੀਡੀਆ ਤੇ ਪੋਸਟਾਂ ਵਾਇਰਲ ਹੋ ਰਹੀਆਂ ਵਾ, ਕਿਉਂਕਿ ਇਹ ਤਰਨਤਾਰਨ ਸੀਟ ਖਾਲੀ ਪਈ ਹੈ, ਜਿਹਦੇ ਕਰਕੇ ਬਹੁਤ ਸਾਰੇ ਜਿਹੜੇ ਉਮੀਦਵਾਰ ਜਿਹੜੇ ਉਹ ਆਪਣੇ ਨਾਮਜ਼ਦਗੀ ਜਾਂ ਆਪਣੇ ਦਾਅਵੇਦਾਰੀ ਪੇਸ਼ ਕਰਦੇ ਨੇ। ਤੁਹਾਡਾ ਕੀ ਕਹਿਣਾ ਜੀ?
ਜਿਸ ਦਿਨ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ ਦਾ ਅੰਤਮ ਸੰਸਕਾਰ ਸੀ, ਉਸ ਤੋਂ ਅਗਲੇ ਦਿਨ ਹੀ ਸੋਸ਼ਲ ਮੀਡੀਆ ਤੇ ਜਿਹੜੀਆਂ ਪੋਸਟਾਂ ਉਹ ਪੈਣੀਆਂ ਸ਼ੁਰੂ ਹੋ ਚੁੱਕੀਆਂ ਸੀ, ਜਿਹੜੀਆਂ ਕਿ ਉਹ ਚਾਹੀਦੀਆਂ ਨਹੀਂ ਸੀ। ਇਸ ਦੁੱਖ ਦੀ ਘੜੀ ਦੇ ਵਿੱਚ ਪੋਸਟਾਂ ਪਾ ਕੇ ਕੁਝ ਸੋਸ਼ਲ ਮੀਡੀਆ ਤੇ ਜਾਂ ਫੇਸਬੁੱਕ ਤੇ ਉਹ ਚੱਲਣੀਆਂ ਸ਼ੁਰੂ ਹੋ ਗਈਆਂ ਸੀ ਕਿ ਉਹ ਲੋਕਾਂ ਨੇ ਆਪੋ ਆਪਣੇ ਨਾਮ ਨਸ਼ਰ ਕਰ ਦਿੱਤੇ ਗਏ, ਜਿਹੜੇ ਮੈਂ ਚਾਹੁੰਦਾ ਵੀ ਹੋਣੇ ਨਹੀਂ ਚਾਹੀਦੇ ਸੀ, ਕਿਉਂਕਿ ਉਸ ਟਾਈਮ ਉਹਨਾਂ ਦਾ ਤਾਂ ਅਜੇ ਸੰਸਕਾਰ ਵੀ ਹੋਇਆ ਨਹੀਂ ਸੀ ਤੇ ਪੋਸਟਾਂ ਵਾਲਿਆਂ ਨੇ ਪੋਸਟਾਂ ਵੀ ਪਾ ਦਿੱਤੀਆਂ, ਜਿਨ੍ਹਾਂ ਦੀ ਮੈਂ ਨਿਖੇਧੀ ਕਰਦਾ ਹਾਂ।
ਕਿਵੇਂ ਵੀ ਦੇਖਦੇ ਹੋ ਵੀ ਤਰਨਤਾਰਨ ਵਿੱਚ, ਸ਼ਹਿਰ ਵਿੱਚ ਨਾ ਤੇ ਸਾਡੇ ਕੋਈ ਐਮਪੀ ਇਸ ਟਾਈਮ ਤੇ ਹੈਗਾ, ਨਾ ਹੀ ਹੁਣ ਸਾਡੇ ਜਿਹੜੇ ਵਿਧਾਇਕ ਰਹੇ ਆ, ਤੇ ਨਾ ਹੀ ਤਰਨਤਾਰਨ ਸ਼ਹਿਰ 'ਚ ਨਗਰ ਕੌਂਸਲ ਕੋਈ ਪ੍ਰਧਾਨ ਬਣਿਆ। ਕੀ ਲੱਗਦਾ ਨਹੀਂ ਇਹਦੇ ਚੀਜ਼ਾਂ ਨਾਲ ਸ਼ਹਿਰ ਦਾ ਜਿਹੜਾ ਵਿਕਾਸ ਰੁਕਿਆ ਪਿਆ?
ਨਗਰ ਕੌਂਸਲ ਦੀਆਂ ਇਲੈਕਸ਼ਨਾਂ ਆਪਾਂ ਸਾਰੇ ਜਾਣਦੇ ਹਾਂ ਕਿ ਕਾਫੀ ਸਮੇਂ ਬਾਅਦ ਹੋਈਆਂ ਸੀ।
ਉਹਨਾਂ ਦੇ ਉੱਤੇ ਪਾਰਟੀ ਬੜੇ ਵੱਡੇ ਪੱਧਰ ਤੇ ਕੰਮ ਕਰ ਰਹੀ ਸੀ, ਇਲੈਕਸ਼ਨਾਂ ਕਰਵਾਈਆਂ, ਇਲੈਕਸ਼ਨਾਂ ਦੇ ਵਿੱਚ ਰਿਜ਼ਲਟ ਆਏ, ਉਹ ਸਾਰੇ ਆਪਾਂ ਜਾਣਦੇ ਹਾਂ। ਪਾਰਟੀ ਪ੍ਰਧਾਨ ਵੀ ਲਾਏਗੀ, ਸਮਾਂ ਆਉਣ ਤੇ ਸਾਰਾ ਕੁਝ ਪਾਰਟੀ ਕਰਕੇ ਤਰਨਤਾਰਨ ਹਲਕੇ ਦਾ ਮਾਣ ਵਧਾਏਗੀ।
ਬਹੁਤ ਸਾਰੇ ਜਿਹੜੇ ਆਪਣੇ ਆਪ ਨੂੰ ਜਿਹੜੇ ਆਗੂ ਕਹਿੰਦੇ ਆ, ਉਹ ਆਮ ਆਦਮੀ ਪਾਰਟੀ ਐਂਟਰੀ ਮਾਰਨਾ ਚਾਹੁੰਦੇ ਆ। ਕੀ ਲੱਗਦਾ ਵਾ ਵੀ ਇਹ ਇਸ ਸਮੇਂ ਕੋਈ ਐਂਟਰੀ ਮਾਰਨੀ ਜਾਂ ਕੀ ਆਮ ਆਦਮੀ ਪਾਰਟੀ ਇਹੋ ਜਿਹੀ ਲੀਡਰਾਂ ਨੂੰ ਨਾਲ ਲਏਗੀ ਨਾਲ?
ਬਾਹਰਲੀਆਂ ਪਾਰਟੀਆਂ ਦੇ ਜਿਹੜੇ ਲੋਕ ਦਾਅਵੇਦਾਰੀ।
ਦੇਖੋ, ਦਾਅਵੇਦਾਰੀ ਠੋਕਣੀ ਜਾਂ ਕਿਸੇ ਨੇ ਆਪਣਾ ਪੱਖ ਰੱਖਣਾ, ਉਹ ਬਾਹਰ ਦੇ ਲੀਡਰ, ਉਹ ਪਾਰਟੀ ਦਾ ਵਿਸ਼ਾ ਵਾ। ਪਾਰਟੀ ਨੇ ਕੀ ਵੇਖਣਾ ਵਾ, ਉਹ ਪਾਰਟੀ ਚੰਗੀ ਤਰ੍ਹਾਂ ਜਿਹੜੇ ਸਾਡੇ ਸੀਨੀਅਰ ਲੀਡਰ ਉਹ ਅੱਛੀ ਤਰ੍ਹਾਂ ਜਾਣਦੇ ਨੇ। ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਪ੍ਰਭਾਰੀ ਸ੍ਰੀ ਮਨੀਸ਼ ਸਿਸੋਦੀਆ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਇਹਨਾਂ ਨੇ ਹੀ ਦੇਖਣਾ ਹੈ ਕਿ ਅੱਗੇ ਪਾਰਟੀ ਦਾ ਵਿਸ਼ਾ ਕੀ ਆ, ਕਿਸ ਨੂੰ ਅੱਗੋਂ ਟਿਕਟ ਦੇਣੀ ਆ, ਕਿਸ ਨੂੰ ਨਹੀਂ ਦੇਣੀ। ਇਹ ਪਾਰਟੀ ਵੱਡੇ ਪੱਧਰ ਤੇ ਆਪਣੇ ਪੱਧਰ ਤੇ ਕੰਮ ਕਰ ਰਹੀ ਆ।
ਝੱਲ ਸਾਹਿਬ, ਤੁਸੀਂ ਵਰਕ ਕਰ ਰਹੇ ਹੋ ਲੰਮੇ ਸਮੇਂ ਤੋਂ ਪਾਰਟੀ ਦੇ ਵਿੱਚ, ਹਲਕੇ ਤਰਨਤਾਰਨ ਦੇ ਵਿੱਚ ਕਿਵੇਂ ਵੇਖਦੇ ਹੋ ਕਿਹੜੇ ਵਿਕਾਸ ਦੇ ਕੰਮਾਂ ਨੂੰ ਲੈ ਕੇ ਪਿੰਡਾਂ ਦਾ, ਸ਼ਹਿਰਾਂ ਦਾ, ਕਿਉਂਕਿ ਆਪਣਾ ਇਹ ਬਾਰਡਰ ਏਰੀਆ, ਕਿਵੇਂ ਵੇਖਦੇ ਹੋ?
ਸਾਡੇ ਤਰਨਤਾਰਨ ਦੇ ਬਹੁਤ ਸਾਰੇ ਮੁੱਦੇ ਜਿਹੜੇ ਆ ਉਹ ਹੱਲ ਹੋਣ ਵਾਲੇ ਨੇ ਔਰ ਪਾਰਟੀ ਵੱਡੇ ਪੱਧਰ ਤੇ ਕਰ ਵੀ ਰਹੀ ਹੈ।
ਤੁਸੀਂ ਮਿਹਨਤ ਕਰ ਰਹੇ ਹੋ।
ਸਰਕਾਰ ਵੱਲੋਂ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਅਜੇ ਵੀ ਜਿਹੜੀ ਹੈ ਕਈ ਇਹੋ ਜਿਹੇ ਪਿੰਡ ਆ ਜਾਂ ਕਸਬੇ ਆ ਜਿਨ੍ਹਾਂ ਨਸ਼ਾ ਜੀ ਵਿਕਦਾ ਪਿਆ ਵਾ। ਕਿਵੇਂ ਦੇਖਦੇ ਹੋ, ਕਿੰਨੀ ਸਰਕਾਰ ਗੰਭੀਰਤਾ ਨਾਲ ਇਸ ਚੀਜ਼ ਨੂੰ ਖਤਮ ਕਰ ਸਕਦੀ ਹੈ? ਕੀ ਲੱਗਦਾ ਆਉਣ ਵਾਲੀਆਂ 2027 ਤੋਂ ਪਹਿਲਾਂ ਪਹਿਲਾਂ ਇਹ ਜਿਹੜੇ ਮੁੱਦੇ ਜਿਹੜੇ ਨਸ਼ੇ ਵਿਕਦੇ ਪਏ ਖਤਮ ਹੋ ਜਾਣਗੇ, ਸਰਕਾਰ ਪੰਜਾਬ ਪੂਰੀ ਤਰ੍ਹਾਂ ਨਾਲ ਠੱਲ ਪਾ ਲੇਗੀ?
ਅਕਾਲੀ ਦਲ ਦੀ ਸਰਕਾਰ ਵੇਲੇ ਨਸ਼ਿਆਂ ਦਾ ਮੁੱਦਾ ਬੜੇ ਵੱਡੇ ਪੱਧਰ ਤੇ ਜਿਹੜਾ ਪੰਜਾਬ ਦੇ ਵਿੱਚ ਫੈਲਿਆ ਸੀ, ਉਹਨਾਂ ਨੇ ਰੋਕਣਾ ਤੇ ਕੀ ਸੀ, ਉਹਨਾਂ ਨੇ ਉਸ ਚੀਜ਼ ਨੂੰ ਬੜੀ ਵੱਡੀ ਪੱਧਰ ਤੇ ਉਸ ਨੂੰ ਕੀਤਾ। ਔਰ ਉਸ ਤੋਂ ਬਾਅਦ ਜਦੋਂ ਕਾਂਗਰਸ ਦੀ ਸਰਕਾਰ ਆਈ ਆ, ਉਹਨਾਂ ਵੀ ਇਹਨੂੰ ਰੋਕਣ ਦਾ ਸਹੁੰਆਂ ਖਾਧੀਆਂ ਗੁਟਕਾ ਸਾਹਿਬ ਤੇ ਕੈਪਟਨ ਅਮਰਿੰਦਰ ਸਿੰਘ ਜੀ ਨੇ, ਪਰ ਉਹ ਵੀ ਮੁੱਦਾ ਜਿਹੜਾ ਨਸ਼ੇ ਦਾ 5 ਸਾਲ ਉੱਦਾਂ ਹੀ ਨਿਕਲ ਗਿਆ। ਲੋਕਾਂ ਦੇ ਜਿਹੜੇ ਬੱਚੇ ਸੀ ਉਹ ਵੱਡੀ ਪੱਧਰ ਤੇ ਵੱਡੀ ਤਾਦਾਦ ਤੇ ਮਰ ਚੁੱਕੇ ਸੀ ਜਾਂ ਮਰ ਰਹੇ ਸੀ। ਉਸ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ। ਇਹਦੇ ਵਿੱਚ ਹੁਣ ਸਾਰੇ ਆਪਾਂ ਜਾਣਦੇ ਹਾਂ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇੱਕ ਕੜੀ ਸ਼ੁਰੂ ਕੀਤੀ ਗਈ ਆ, ਮੈਂ ਚਾਹੁੰਦਾ ਵੀ ਉਹ ਬੜੇ ਵੱਡੇ ਪੱਧਰ ਤੇ ਹੋ ਰਹੀ ਆ, ਬੜੇ ਬੜੇ ਵੱਡੇ ਮਗਰਮੱਛਾਂ ਨੂੰ ਨੱਥ ਪੈ ਰਹੀ ਆ, ਛੋਟੇ ਤਸਕਰਾਂ ਦੇ ਵੀ ਘਰ ਢਾਏ ਜਾ ਰਹੇ ਆ। ਭਗਵੰਤ ਸਿੰਘ ਮਾਨ ਦੀ ਇਹ ਦਿਲੀ ਇੱਛਾ ਵਾ ਕਿ 27 ਦੀਆਂ ਚੋਣਾਂ ਤੋਂ ਪਹਿਲੋਂ ਪਹਿਲੋਂ ਪੰਜਾਬ ਦੇ ਵਿੱਚੋਂ ਇਹ ਜਿਹੜਾ ਮਾਰੂ ਨਸ਼ਾ ਵਾ, ਇਹ ਜਿਹੜਾ ਛੇਵਾਂ ਦਰਿਆ ਵਗ ਰਿਹਾ ਵਾ, ਇਹਨੂੰ ਖਤਮ ਕੀਤਾ ਜਾਵੇ।
ਬਿਕਰਮ ਮਜੀਠੀਏ ਨੂੰ ਵੀ ਤੁਸੀਂ ਤਸਕਰ ਸਮਝਦੇ ਹੋ, ਮਗਰਮੱਛ ਸਮਝਦੇ ਹੋ?
ਵਿਕਰਮ ਸਿੰਘ ਮਜੀਠੀਆ।
ਬਿਕਰਮਜੀਤ ਸਿੰਘ ਮਜੀਠੀਆ ਅਕਾਲੀ ਦਲ ਦੀ ਸਰਕਾਰ ਵੇਲੇ ਕੈਬਨਿਟ ਮਿਨਿਸਟਰ ਸੀ ਤੇ ਜਿਹੜਾ ਨਸ਼ੇ ਦਾ ਕਾਰੋਬਾਰ ਸੀ ਸਾਰਿਆਂ ਨੂੰ ਹੀ ਪਤਾ ਸੀ ਪੰਜਾਬ ਨੂੰ ਕਿ ਕਿੱਥੋਂ ਚੱਲਿਆ ਤੇ ਕੌਣ ਕਰ ਰਿਹਾ ਵਾ। ਸਰਦਾਰ ਭਗਵੰਤ ਸਿੰਘ ਮਾਨ ਨੇ ਲੋਕਾਂ ਦੇ ਬੱਚਿਆਂ ਦੀ ਖਾਤਰ, ਉਹਨਾਂ ਮਾਵਾਂ ਦੇ ਜਿਹੜੀਆਂ ਮਾਵਾਂ ਵਿਲਕਦੀਆਂ ਨੇ, ਉਹਨਾਂ ਦੇ ਦਿਲਾਂ ਦੀ ਜਿਹੜੀ ਖੁਆਇਸ਼ ਸੀ ਕਿ ਇਹ ਨਸ਼ੇ ਦੇ ਤਸਕਰ ਜਿਹੜੇ ਆ ਉਹ ਫੜ ਕੇ ਅੰਦਰ ਦਿੱਤੇ ਜਾਣ। ਸਵਾਲ ਉੱਥੇ ਆ ਜਾਂਦਾ ਸੀ ਕਿ ਸਰਕਾਰ ਵੱਡਿਆਂ ਮਗਰਮੱਛਾਂ ਨੂੰ ਨੱਥ ਨਹੀਂ ਪਾਉਂਦੀ, ਹੱਥ ਨਹੀਂ ਪਾਉਂਦੀ, ਪਰ ਮੈਂ ਸਰਦਾਰ ਭਗਵੰਤ ਸਿੰਘ ਮਾਨ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜਿਹਨੇ ਏਡੇ ਵੱਡੇ ਮਗਰਮੱਛ ਨੂੰ ਫੜ ਕੇ ਅੰਦਰ ਸੁੱਟਿਆ ਏ, ਸਲਾਖਾਂ ਪਿੱਛੇ ਦਿੱਤਾ ਏ।
ਔਰ ਥੋੜੇ ਸਮੇਂ ਦੇ ਵਿੱਚ ਆਪਾਂ ਨੂੰ ਹੋਰ ਵੀ ਪਤਾ ਲੱਗੇਗਾ ਕਿ ਸਰਕਾਰ ਕਿੱਥੋਂ ਤੱਕ ਕੰਮ ਕਰ ਰਹੀ ਹੈ ਤੇ ਕਿਹਨੂੰ ਕਿਹਨੂੰ ਹੱਥ ਪਾ ਰਹੀ ਹੈ।
ਡਾਕਟਰ ਸੋਹਲ ਦੇ ਪਰਿਵਾਰ ਵੱਲੋਂ ਵੀ ਦਾਅਵੇਦਾਰੀ ਠੋਕੀ ਜਾ ਰਹੀ ਹੈ, ਕਿੱਦਾਂ ਦੇਖਦੇ ਹੋ?
ਇਹ ਮਝੈਲ ਸਾਹਿਬ, ਮਿਹਨਤੀ ਆਗੂਆਂ ਵਰਕਰਾਂ ਦੇ ਨਾਮ ਇੱਕ ਤੁਹਾਡਾ ਵੀ ਆਉਂਦਾ ਹੈ।
ਜੀ।
ਕਿਵੇਂ ਵੇਖਦੇ ਹੋ ਕਿ ਜੇਕਰ ਪਾਰਟੀ ਦੇ ਵੱਲੋਂ ਆਪਣੇ ਕਿਸੇ ਆਗੂ ਨੂੰ ਇਹ ਮੌਕਾ ਦਿੱਤਾ ਜਾਂਦਾ ਆਮ ਘਰ ਦੇ ਵਿੱਚ, ਤਾਂ ਕਿਵੇਂ ਵੇਖਦੇ ਹੋ ਕਿ ਇਹ ਉਹਨਾਂ ਦੇ ਫੈਸਲੇ ਨੂੰ?
ਮੈਂ ਆਪ ਜੀ ਨੂੰ ਇਹ ਦੱਸ ਦੇਣਾ ਚਾਹੁੰਦਾ ਹਾਂ ਕਿ 2022 ਦੇ ਵਿੱਚ ਵੀ ਕੰਵਰਜੀਤ ਸਿੰਘ ਮਝੈਲ ਟਿਕਟ ਦਾ ਦਾਅਵੇਦਾਰ ਸੀ ਔਰ ਬਹੁਤ ਵੱਡੇ ਪੱਧਰ ਤੇ ਪਾਰਟੀ ਦਾ ਜਿਹੜਾ ਨਾਂ ਸੀ ਉਹ ਘਰ ਘਰ ਪਹੁੰਚਾਇਆ। ਈਵਨ ਬਾਰਡਰ ਬੈਲਟ ਤੱਕ ਕਿਸੇ ਨੂੰ ਵੀ ਉਸ ਟਾਈਮ ਪਤਾ ਨਹੀਂ ਸੀ ਕਿ ਆਮ ਆਦਮੀ ਪਾਰਟੀ ਕੀ ਆ, ਪਰ ਮੈਂ ਉਹਨਾਂ ਚੀਜ਼ਾਂ ਨੂੰ, ਉਹਨਾਂ ਨੀਤੀਆਂ ਨੂੰ ਘਰ ਘਰ ਪਹੁੰਚਾ ਕੇ ਪਾਰਟੀ ਦਾ ਨਾਮ ਬੁਲੰਦ ਕੀਤਾ ਔਰ ਜਿਹਦਾ ਰਿਜ਼ਲਟ 2022 ਦੇ ਵਿੱਚ ਆਮ ਆਦਮੀ ਪਾਰਟੀ ਵੱਡੇ ਪੱਧਰ ਤੇ ਜਿੱਤੀ ਹੈ। 92 ਸੀਟਾਂ ਲੈ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਹੈ ਤੇ ਉਹ ਜਿਹੜਾ ਸਾਡੀ ਮਿਹਨਤ ਦਾ ਨਤੀਜਾ ਕਿ ਅਸੀਂ ਆਪਣੇ ਐਮਐਲਏ ਕਸ਼ਮੀਰ ਸਿੰਘ ਸੋਹਲ ਨੂੰ ਵੀ ਵੱਡੀ ਪੱਧਰ ਤੇ ਜਿਤਾਇਆ ਸੀ।
ਮਝੈਲ ਸਾਹਿਬ, ਸ਼੍ਰੋਮਣੀ ਅਕਾਲੀ ਜਿਹੜੀ ਪਾਰਟੀ, ਅਕਾਲੀ ਦਲ ਪਾਰਟੀ ਆ, ਉਹ ਦਾਅਵੇ ਕਰਦੀ ਪਈ ਆ ਕਿ 2027 ਵਿੱਚ ਸ਼੍ਰੋਮਣੀ ਅਕਾਲੀ ਦਲ ਸਰਕਾਰ ਹੋਊਗੀ, ਲੱਗਦਾ ਵਾ?
ਮੈਂ ਇਹ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਅਕਾਲੀ ਦਲ ਦਾ ਗ੍ਰਾਫ ਜਿਹੜਾ ਵਾ ਉਹ ਬਿਲਕੁਲ ਜ਼ੀਰੋ ਪੱਧਰ ਤੇ ਜਾ ਚੁੱਕਾ ਵਾ। ਗਰਾਊਂਡ ਦੇ ਉੱਤੇ 2027 ਤਾਂ ਕੀ, ਮੈਨੂੰ ਲੱਗਦਾ 32 ਤੱਕ ਵੀ ਜੇ ਅਕਾਲੀ ਦਲ ਸਟੈਂਡ ਹੋ ਜਾਊਗਾ ਤੇ ਮੈਂ ਇਸ ਚੀਜ਼ ਦਾ ਦਾਅਵਾ ਕਰਦਾ ਵਾਂ। ਅੱਗੇ ਵੀ ਇਹਨਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਨੇ, ਪਰ ਅਕਾਲੀ ਦਲ ਗਰਾਊਂਡ ਪੱਧਰ ਤੇ ਮਾਈਨਸ ਜ਼ੀਰੋ ਹੋ ਗਿਆ ਜੀ।
ਲਾਸਟ ਤੇ ਹਲਕਾ ਵਾਸੀਆਂ ਨੂੰ ਕੀ ਮੈਸੇਜ ਰਹੇਗਾ ਮਝੈਲ ਵੱਲੋਂ?
ਮੈਂ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਚੰਗਾ, ਇਮਾਨਦਾਰ, ਨਿਧੜਕ, ਅਣਥੱਕ ਉਮੀਦਵਾਰ ਹੀ ਚੁਣਿਓ, ਜਿਨ੍ਹਾਂ ਨੂੰ ਤੁਸੀਂ ਵੋਟ ਦੇ ਕੇ ਵਿਧਾਨ ਸਭਾ ਦੇ ਵਿੱਚ ਭੇਜਣਾ ਵਾ। ਉਹ ਬੰਦਾ ਚੁਣਿਓ ਜਿਹੜਾ ਬੰਦਾ ਤੁਹਾਡੇ ਮੁੱਦੇ ਵਿਧਾਨ ਸਭਾ ਦੇ ਵਿੱਚ ਰੱਖ ਸਕੇ ਤੇ ਤਾਂ ਕਿ ਸ਼ਹਿਰ ਦਾ ਵਿਕਾਸ ਹੋ ਸਕੇ।
ਜੇਕਰ ਪਾਰਟੀ ਹੋਰ ਕਿਸੇ ਨੂੰ ਟਿਕਟ ਦਿੰਦੀ ਹੈ ਤੁਹਾਡੇ
ਫੈਸਲਾ ਵਾ, ਪਾਰਟੀ ਕੀ ਫੈਸਲਾ ਦਿੰਦੀ ਆ। ਮੈਂ ਪਾਰਟੀ ਦੇ ਵਿੱਚ ਅੱਜ ਸੇਵਾ ਨਿਭਾ ਰਿਹਾ, ਜੋ ਪਾਰਟੀ ਫੈਸਲਾ ਕਰੇਗੀ ਮੈਂ ਪਾਰਟੀ ਦੇ ਫੈਸਲੇ ਦੇ ਨਾਲ ਤਤਪਰ ਰਹਾਂਗਾ।
ਠੀਕ ਹੈ।